ਲਓ ਜੀ ਦੋਸਤੋ, ਸੋ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ jarg ਤੋਂ ਭੁਰਥਲਾ ਵਾਇਆ ਸਿਰਥਲਾ ਸੜਕ, ਜਿਹੜੀ ਕਿ ਪਿਛਲੇ ਕਈ ਮਹੀਨਿਆਂ ਤੋਂ ਬਣ ਰਹੀ ਸੀ। ਸੋ ਹੁਣ ਇਸ ਵਕਤ ਇਹ ਸੜਕ ਪੂਰੀ ਤਰ੍ਹਾਂ ਜਿਹੜੀ ਬਣ ਕੇ ਆ ਉਹ ਤਿਆਰ ਹੋ ਚੁੱਕੀ ਆ। ਤੁਸੀਂ ਵੇਖ ਸਕਦੇ ਹੋ ਕਿ ਇਹ ਸੜਕ ਇੱਕ ਤਰ੍ਹਾਂ ਦੇ ਨਾਲ ਇੱਕ ਵੱਡੇ ਜੀ.ਟੀ ਰੋਡ ਦੀ ਤਰ੍ਹਾਂ ਜਿਹੜੀ ਬਣ ਕੇ ਉਹ ਤਿਆਰ ਉਹ ਹੋ ਚੁੱਕੀ ਆ। ਕਿਆ ਕਮਾਲ ਦੀ ਇਹ ਸੜਕ ਬਣੀ ਆ। ਸੋ ਗੱਡੀਆਂ ਦੀ ਗੱਲ ਕਰੀਏ ਆਪਾਂ, ਇੱਥੇ ਵਾਹਨਾਂ ਦੀ ਗੱਲ ਕਰੀਏ, ਹੁਣ ਬੜੀ ਹੀ ਸਪੀਡ ਦੇ ਨਾਲ ਇੱਥੇ ਜਿਹੜੇ ਵਾਹਨ ਨੇ ਉਹ ਆਉਂਦੇ ਨੇ, ਪਰ ਥੋੜ੍ਹਾ ਜਿਹਾ ਧਿਆਨ ਦੇਣ ਦੀ ਵੀ ਲੋੜ ਆ, ਕਿਉਂਕਿ ਸੜਕ ਬਹੁਤ ਹੀ ਵਧੀਆ 18 ਫੁੱਟ ਚੌੜੀ ਜਿਹੜੀ ਸੜਕ ਆ ਉਹ ਇੱਥੇ ਇਹ ਬਣ ਕੇ ਤਿਆਰ ਉਹ ਹੋਈ ਆ। ਸੋ ਮਹਿਕਮੇ ਵੱਲੋਂ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਸ ਸੜਕ ਨੂੰ ਬਣਾਇਆ ਗਿਆ। ਸੋ ਲੋੜ ਵੀ ਸੀ ਹਲਕੇ ਨੂੰ, ਹਲਕੇ ਦੇ ਪਿੰਡਾਂ ਨੂੰ। ਸੋ ਬਹੁਤ ਹੀ ਵਧੀਆ ਇਹ ਸੜਕ ਬਣ ਕੇ ਤਿਆਰ ਹੋਈ ਹੈ, ਜਿਸ ਦੇ ਨਾਲ ਗੱਲ ਕਰੀਏ ਪਿੰਡ jarg, ਸਿਰਥਲਾ, ਭੁਰਥਲਾ ਦੀ ਜਿਹੜੀ ਖੂਬਸੂਰਤੀ ਆ ਉਹ ਵੀ ਹੋਰ, ਉਹਦੇ ਵਿੱਚ ਵੀ ਹੋਰ ਵਾਧਾ ਉਹ ਹੋਇਆ। ਸੋ ਸੜਕ ਤੁਸੀਂ ਵੇਖ ਹੀ ਸਕਦੇ ਹੋ ਕਿ ਬਹੁਤ ਹੀ ਵਧੀਆ ਬਣ ਕੇ ਉਹ ਤਿਆਰ ਹੋਈ ਆ। ਸੋ ਤੁਸੀਂ ਵੇਖੋ ਕਿਸ ਤਰ੍ਹਾਂ ਦੇ ਜਿਹੜੇ ਇੱਥੇ ਵਾਹਨ ਨੇ ਉਹ ਸਮੂਥ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜੇ ਉਹ ਜਾ ਰਹੇ ਨੇ। ਸੋ ਪਿੰਡ jarg ਦੀ ਖੂਬਸੂਰਤੀ ਵਿੱਚ ਵੀ ਇਸ ਸੜਕ ਦੇ ਬਣਨ ਦੇ ਨਾਲ ਵਾਧਾ ਹੋਇਆ ਹੈ। ਸੋ ਲੋਕ ਹੁਣ ਇੱਥੇ ਸੈਰ ਕਰਨ ਵੀ ਉਹ ਜਾਂਦੇ ਨੇ। ਸੋ ਤੁਸੀਂ ਵੇਖ ਸਕਦੇ ਹੋ ਕਿ ਤਸਵੀਰਾਂ ਪਿੰਡ jarg ਦੀਆਂ, ਕਿਸ ਤਰ੍ਹਾਂ ਜਿਹੜਾ ਪਿੰਡ ਆ jarg ਉਹ ਇਹ ਸੜਕ ਬਣਨ ਦੇ ਨਾਲ ਇੱਕ ਤਰ੍ਹਾਂ ਦੇ ਨਾਲ ਬਹੁਤ ਹੀ ਖੂਬਸੂਰਤ ਲੱਗ ਰਿਹਾ, ਕਿਉਂਕਿ ਸੜਕ ਦੀ ਹਾਲਤ ਗੱਲ ਕਰੀਏ ਪਹਿਲਾਂ ਬੜੀ ਹੀ ਖਰਾਬ ਸੀਗੀ, ਪਰ ਹੁਣ ਇਹ ਸੜਕ ਬਣ ਕੇ ਤਿਆਰ ਹੋ ਚੁੱਕੀ ਆ। ਸੋ ਤੁਸੀਂ ਵੀ ਹੁਣ ਬੇਝਿਜਕ ਇਹ ਸੜਕ ਦੇ ਉੱਤੇ ਆ ਸਕਦੇ ਹੋ, ਪਰ ਧਿਆਨ ਰੱਖਿਓ ਥੋੜ੍ਹੀ ਜਿਹੀ ਸਪੀਡ ਦਾ, ਕਿਉਂਕਿ ਸੜਕ ਜਦੋਂ ਬਣ ਜਾਂਦੀ ਆ ਤਾਂ ਜਿਹੜੇ ਵਾਹਨ ਨੇ ਬੜੀ ਸਪੀਡ ਦੇ ਨਾਲ ਆਉਂਦੇ ਨੇ। ਸੋ ਤੁਹਾਨੂੰ ਕਿਸ ਤਰ੍ਹਾਂ ਲੱਗੀ ਇਹ ਸੜਕ? ਜੇਕਰ ਤੁਹਾਨੂੰ ਇਹ ਉਪਰਾਲਾ ਮਹਿਕਮੇ ਦਾ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਕਮੈਂਟ ਜ਼ਰੂਰ ਕਰਿਓ। ਸੋ ਇਹ ਇਸ ਤਰ੍ਹਾਂ ਇਹ ਸੜਕ ਜਿਹੜੀ ਫਿਰ ਖੰਨਾ ਮਲੇਰਕੋਟਲਾ ਰੋਡ ਨੂੰ ਜਾ ਕੇ ਮਿਲ ਜਾਂਦੀ ਆ। ਇਹ ਪੂਰੀ ਜੀ.ਟੀ ਰੋਡ ਦੀ ਤਰ੍ਹਾਂ ਹੀ ਇਹ ਸੜਕ ਬਣੀ ਆ ਜੀ। ਸੋ ਧੰਨਵਾਦ, ਸ਼ੁਕਰੀਆ। ਇਸੇ ਤਰ੍ਹਾਂ ਦੀਆਂ ਹੋਰ ਗਤੀਵਿਧੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।